ਸਤਿ ਸ੍ਰੀ ਅਕਾਲ ਦੋਸਤੋ, ਜੇ ਗੱਲ ਕਰੀਏ ਆਪਾਂ ਇੰਡੀਆ ਦੇ ਵਿੱਚ ਕ੍ਰਾਈਮ ਦੀ, ਤਾਂ 5 ਤੋਂ 6 ਮਹੀਨਿਆਂ ਬਾਅਦ ਸਾਨੂੰ ਇੱਕ ਅਜਿਹਾ ਕ੍ਰਾਈਮ ਦੇਖਣ ਨੂੰ ਮਿਲਦਾ ਹੈ ਜਿਸ ਨੂੰ ਸੁਣ ਕੇ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਚਾਹੇ ਕੋਲਕਾਤਾ ਡਾਕਟਰ ਕੇਸ ਇੰਸੀਡੈਂਟ ਹੋਵੇ, ਚਾਹੇ ਉਹ ਮੇਰਠ ਦਾ ਬਲੂ ਡਰਮ ਕੇਸ ਹੋਵੇ, ਇਹ ਜਿਹੇ ਦਰਦਨਾਕ ਕੇਸ ਸਾਨੂੰ ਹਰ 5-6 ਮਹੀਨਿਆਂ ਬਾਅਦ ਸੁਣਨ ਨੂੰ ਮਿਲ ਜਾਂਦੇ ਹਨ। ਫਿਲਹਾਲ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਕੇਸ ਤਾਂ ਨਹੀਂ ਗਿਣਾਉਣਾ ਚਾਹੁੰਦਾ, ਇਸੇ ਤਰ੍ਹਾਂ ਦਾ ਹੀ ਸਾਨੂੰ ਇੱਕ ਹੋਰ ਕ੍ਰਾਈਮ, ਇੱਕ ਹੋਰ ਮਰਡਰ ਸਾਨੂੰ ਸੁਣਨ ਨੂੰ ਮਿਲਦਾ ਹੈ। ਤਾਂ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਸ ਕੇਸ ਦੇ ਹਰ ਪੁਆਇੰਟ ਤੇ ਚਰਚਾ ਕਰਾਂਗੇ, ਕਿਵੇਂ ਇੱਕ ਲੜਕੀ ਦਾ 2.5 ਸਾਲਾਂ ਦਾ ਪਿਆਰ ਹੀ ਉਸ ਦੀ ਜਾਨ ਦਾ ਦੁਸ਼ਮਣ ਬਣ ਗਿਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇਹ ਕਲਿੱਪ ਨੂੰ ਦੇਖੋ।
ਮਾਰੀ ਗਈ ਡਾਕਟਰ।
27 ਜੂਨ 2025 ਨੂੰ ਮੱਧ ਪ੍ਰਦੇਸ਼ ਦੇ ਨਰਸਿੰਘਪੁਰ ਡਿਸਟ੍ਰਿਕਟ ਗਵਰਨਮੈਂਟ ਹਸਪੀਟਲ ਦੇ ਵਿੱਚ, ਜਿੱਥੇ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ, ਉਸੇ ਜਗ੍ਹਾ ਦੀ ਇੱਕ ਅਜਿਹੀ ਦਰਦਨਾਕ ਘਟਨਾ ਦੇਖਣ ਨੂੰ ਮਿਲਦੀ ਹੈ, ਨੂੰ ਦੇਖ ਕੇ ਜਾਂ ਫਿਰ ਜਿਸ ਨੂੰ ਸੁਣ ਕੇ ਲੋਕਾਂ ਦੇ ਦਿਲ ਕੰਬ ਜਾਂਦੇ ਹਨ। ਆਖਿਰਕਾਰ ਦਿਨੋਂ ਦਿਨ ਅੱਜ ਦੇ ਯੂਥ ਨੂੰ ਇਹ ਹੋ ਕੀ ਰਿਹਾ ਹੈ, ਇਹ ਸਮਝਣਾ ਬਹੁਤ ਮੁਸ਼ਕਲ ਹੈ। ਇੱਕ 19 ਸਾਲਾਂ ਦੀ ਲੜਕੀ, 12ਵੀਂ ਦੀ ਸਟੂਡੈਂਟ ਦੀ ਦਿਨ ਦਿਹਾੜੇ ਹਸਪੀਟਲ ਦੇ ਵਿੱਚ ਇਸ ਦੇ ਬॉयਫ੍ਰੈਂਡ ਅਭਿਸ਼ੇਕ ਵੱਲੋਂ ਇਸ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਸਾਰੇ ਹੀ ਆਸ-ਪਾਸ ਖੜੇ ਲੋਕ ਸਿਰਫ ਤਮਾਸ਼ਾ ਦੇਖ ਰਹੇ ਹੁੰਦੇ ਹਨ। ਵਿੱਚੋਂ ਕਈ ਲੋਕ ਇੰਨੇ ਬੇਸ਼ਰਮ ਹੁੰਦੇ ਹਨ ਕਿ ਇਹਦੀ ਜਾਨ ਤਾਂ ਨਹੀਂ ਬਚਾਉਣਗੇ, ਪਰ ਉਸ ਚੀਜ਼ ਦੀ ਵੀਡੀਓ ਜ਼ਰੂਰ ਬਣਾਉਣਗੇ। ਜੇ ਕਿਸੇ ਇੱਕ ਨੇ ਮਾੜੀ ਜਿਹੀ ਹਿੰਮਤ ਜਟਾ ਕੇ ਉਸ ਕੁੜੀ ਦੀ ਉਸ ਵੇਲੇ ਮਦਦ ਕੀਤੀ ਹੁੰਦੀ ਤਾਂ ਅੱਜ ਉਸ ਕੁੜੀ ਦੀ ਮੌਤ ਨਾ ਹੁੰਦੀ। ਸੰਧਿਆ ਚੌਧਰੀ ਤੇ ਉਸ ਦਾ ਪਰਿਵਾਰ ਨਰਸਿੰਘਪੁਰ ਦੇ ਪਟੇਲ ਵਾਰਡ ਵਿੱਚ ਰਹਿੰਦਾ ਸੀ। ਸੰਧਿਆ ਦੇ ਡੈਡੀ ਜਿਹੜੇ ਕਿ ਇੱਕ ਸਬਜ਼ੀ ਵੇਚਣ ਦਾ ਕੰਮ ਕਰਦੇ ਸਨ ਤੇ ਸੰਧਿਆ ਦੀ ਮਾਂ ਇੱਕ ਹਾਊਸ ਵਾਈਫ ਸੀ, ਯਾਨੀ ਕਿ ਸੰਧਿਆ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਸੀ। ਤੇ ਜੇਕਰ ਸੰਧਿਆ ਦੀ ਪੜ੍ਹਾਈ ਵਿੱਚ ਗੱਲ ਕਰੀਏ ਤਾਂ ਸੰਧਿਆ ਦਾ ਪੜ੍ਹਾਈ ਵਿੱਚ ਵੀ ਹੱਥ ਬਹੁਤ ਮਜ਼ਬੂਤ ਸੀ, ਯਾਨੀ ਕਿ ਉਹ ਪੜ੍ਹਾਈ ਵਿੱਚ ਵੀ ਕਾਫੀ ਹੁਸ਼ਿਆਰ ਸੀ। ਉਹ ਇੱਕ ਨਰਸ ਬਣਨਾ ਚਾਹੁੰਦੀ ਸੀ ਤੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨਾ ਚਾਹੁੰਦੀ ਸੀ। ਇਸੇ ਤਰ੍ਹਾਂ ਹੀ ਉਹ ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕਣਾ ਚਾਹੁੰਦੀ ਸੀ। ਉਸ ਦੇ ਸੁਪਨੇ ਵੀ ਕਾਫੀ ਵੱਡੇ ਸੀ ਉਹ, ਪਰ ਕਿਸੇ ਨੂੰ ਕੀ ਪਤਾ ਸੀ ਕਿ 27 ਜੂਨ 2025 ਨੂੰ ਇਸ ਕੁੜੀ ਦਾ ਸਫ਼ਰ ਆਖਰੀ ਸਫ਼ਰ ਹੋਣ ਵਾਲਾ ਹੈ। ਮੈਂ ਤੁਹਾਨੂੰ ਦੱਸਦਾ, ਸੰਧਿਆ ਪਹਿਲਾਂ ਤੋਂ ਹੀ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਸੀ। ਉਸ ਦਾ ਤੇ ਉਸ ਦੇ ਬॉयਫ੍ਰੈਂਡ ਦਾ ਇਹ ਰਿਸ਼ਤਾ ਇੰਸਟਾਗ੍ਰਾਮ ਤੇ ਬਣਿਆ ਸੀ, ਯਾਨੀ ਕਿ ਉਹਨਾਂ ਦੋਨਾਂ ਦਾ ਰਿਲੇਸ਼ਨਸ਼ਿਪ ਇੰਸਟਾਗ੍ਰਾਮ ਤੋਂ ਸਟਾਰਟ ਹੋਇਆ ਸੀ, ਜਿਹੜਾ ਕਿ ਪਿਛਲੇ 2.5 ਸਾਲਾਂ ਤੋਂ ਬਹੁਤ ਹੀ ਵਧੀਆ ਚੱਲ ਰਿਹਾ ਸੀ। ਪਰ ਜੇ ਗੱਲ ਕਰੀਏ ਪਿਛਲੇ ਕੁਝ 3-4 ਮਹੀਨਿਆਂ ਦੀ, ਸੰਧਿਆ ਆਪਣੇ ਬॉयਫ੍ਰੈਂਡ ਅਭਿਸ਼ੇਕ ਨੂੰ ਇੰਸਟਾਗ੍ਰਾਮ ਤੋਂ ਹੀ ਬਲੌਕ ਕਰ ਦਿੰਦੀ ਹੈ, WhatsApp ਤੋਂ ਹੀ ਬਲੌਕ ਕਰ ਦਿੰਦੀ ਹੈ ਅਤੇ ਅਭਿਸ਼ੇਕ ਦਾ ਫੋਨ ਚੱਕਣਾ ਹੀ ਬੰਦ ਕਰ ਦਿੰਦੀ ਹੈ, ਯਾਨੀ ਕਿ ਅਭਿਸ਼ੇਕ ਨੂੰ ਹਰ ਪਾਸੋਂ ਹੀ ਬਲੌਕ ਕਰ ਦਿੰਦੀ ਹੈ। ਇਹੀ ਚੀਜ਼ ਅਭਿਸ਼ੇਕ ਨੂੰ ਦਿਨੋਂ ਦਿਨ ਵੱਢ ਕੇ ਖਾ ਰਹੀ ਸੀ, ਪਰ ਕਿਸੇ ਨੇ ਸੱਚ ਹੀ ਕਿਹਾ ਹੈ ਕਿ ਵਹਿਮ ਦਾ ਕੋਈ ਇਲਾਜ ਨਹੀਂ ਬਣਿਆ। ਇਸੇ ਤਰ੍ਹਾਂ ਹੀ ਇੱਕ ਵਹਿਮ ਅਭਿਸ਼ੇਕ ਦੇ ਮਨ ਵਿੱਚ ਵੀ ਸੀ ਕਿ ਸੰਧਿਆ ਕਿਸੇ ਹੋਰ ਨਾਲ ਰਿਲੇਸ਼ਨਸ਼ਿਪ ਵਿੱਚ ਹੈ ਅਤੇ ਸੰਧਿਆ ਉਸ ਦੇ ਹੱਥਾਂ ਵਿੱਚੋਂ ਨਿਕਲਦੀ ਜਾ ਰਹੀ ਹੈ ਤੇ ਅਭਿਸ਼ੇਕ ਦਾ ਇਹੀ ਸ਼ੱਕ ਉਸ ਦੇ ਦਿਨੋਂ ਦਿਨ ਸਿਰ ਚੜ੍ਹ ਕੇ ਬੋਲ ਰਿਹਾ ਸੀ। ਪੁਲਿਸ ਦੀ ਇਨਵੈਸਟੀਗੇਸ਼ਨ ਦੇ ਅਕੋਰਡਿੰਗ ਅਭਿਸ਼ੇਕ ਨੇ ਸੰਧਿਆ ਨੂੰ ਮਾਰਨ ਦਾ ਪਲਾਨ ਹੀ ਇਸੇ ਵਜ੍ਹਾ ਕਰਕੇ ਬਣਾਇਆ ਸੀ ਕਿ ਉਸ ਦੀਆਂ ਕਾਲਸ ਨਹੀਂ ਚੱਕਦੀ ਸੀ, ਉਸ ਨੂੰ ਇਗਨੋਰ ਕਰਨ ਲੱਗ ਗਈ ਸੀ, ਉਸ ਦੇ ਹੱਥਾਂ ਵਿੱਚੋਂ ਨਿਕਲਦੀ ਜਾ ਰਹੀ ਸੀ।
ਉਸ ਨੂੰ ਸ਼ੱਕ ਸੀ ਕਿ ਉਹ ਕਿਸੇ ਹੋਰ ਨਾਲ ਰਿਲੇਸ਼ਨਸ਼ਿਪ ਵਿੱਚ ਹੈ, ਪਰ ਅਭਿਸ਼ੇਕ ਇਸ ਗੱਲ ਨੂੰ ਪ੍ਰੂਵ ਨਹੀਂ ਕਰ ਪਾ ਰਿਹਾ ਸੀ ਤੇ ਹਰ ਦਿਨ ਉਸ ਦਾ ਇਹ ਸ਼ੱਕ ਗੁੱਸੇ ਵਿੱਚ ਬਦਲਦਾ ਜਾ ਰਿਹਾ ਸੀ। ਇੱਥੋਂ ਤੱਕ ਕਿ ਅਭਿਸ਼ੇਕ ਨੇ ਇਸ ਚੀਜ਼ ਨੂੰ ਪ੍ਰੂਵ ਕਰਨ ਲਈ ਸੰਧਿਆ ਨੂੰ ਕਈ ਵਾਰ ਟਰੈਕ ਵੀ ਕੀਤਾ, ਯਾਨੀ ਕਿ ਸੰਧਿਆ ਦਾ ਕਈ ਵਾਰ ਪਿੱਛਾ ਵੀ ਕੀਤਾ, ਪਰ ਉਹ ਇਸ ਚੀਜ਼ ਨੂੰ ਬਿਲਕੁਲ ਵੀ ਪ੍ਰੂਵ ਨਹੀਂ ਕਰ ਪਾ ਰਿਹਾ ਸੀ। ਦਰਅਸਲ ਸੰਧਿਆ ਨੇ ਆਪਣੇ ਕਿਸੇ ਦੋਸਤ ਦੀ ਭਾਬੀ ਨੂੰ ਮਿਲਣ ਜਾਣਾ ਸੀ, ਜਿਹੜੀ ਕਿ ਉਹਦੇ ਹਸਪੀਟਲ ਵਿੱਚ ਐਡਮਿਟ ਸੀ, ਤੇ ਇਹੀ ਗੱਲ ਉਹ ਆਪਣੇ ਘਰਦਿਆਂ ਨੂੰ ਵੀ ਕਹਿ ਕੇ ਆਈ ਸੀ ਕਿ ਮੈਂ ਹਸਪੀਟਲ ਵਿੱਚ ਉਸ ਨੂੰ ਮਿਲਣ ਜਾ ਰਹੀ ਹਾਂ।
ਇਸ ਚੀਜ਼ ਦਾ ਕਿਵੇਂ ਨਾ ਕਿਵੇਂ ਅਭਿਸ਼ੇਕ ਨੂੰ ਵੀ ਪਤਾ ਸੀ ਕਿ ਕਿ ਸੰਧਿਆ 27 ਜੂਨ ਨੂੰ ਹਸਪੀਟਲ ਦੇ ਵਿੱਚ ਆਵੇਗੀ। ਇਸ ਚੀਜ਼ ਦਾ ਹੀ ਫਾਇਦਾ ਚੱਕਦੇ ਹੋਏ ਇਹ ਦਰਿੰਦਾ, ਇਹ ਖੂਨੀ ਹਸਪੀਟਲ ਦੇ ਵਿੱਚ 27 ਜੂਨ ਨੂੰ ਲਗਭਗ 12 ਵਜੇ ਤੋਂ ਹੀ ਗੇੜੇ ਕੱਢ ਰਿਹਾ ਸੀ, ਜਾਣੀ ਕਿ ਹਸਪੀਟਲ ਦੇ ਵਿੱਚ ਸੰਧਿਆ ਦੇ ਪਹੁੰਚਣ ਤੋਂ ਪਹਿਲਾਂ ਹੀ ਪਹੁੰਚਿਆ ਹੋਇਆ ਸੀ ਤੇ ਸੰਧਿਆ ਦੀ 12 ਵਜੇ ਤੋਂ ਹੀ ਵੇਟ ਕਰਨ ਵਿੱਚ ਲੱਗਾ ਹੋਇਆ। ਕਾਫੀ ਜ਼ਿਆਦਾ ਇੰਤਜ਼ਾਰ ਕਰਨ ਤੋਂ ਬਾਅਦ ਸੰਧਿਆ ਠੀਕ 2:30 ਵਜੇ ਹਸਪੀਟਲ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਸੰਧਿਆ ਟਰੋਮਾ ਸੈਂਟਰ ਦੇ ਨਜ਼ਦੀਕ ਜਿੱਥੇ ICU ਹੁੰਦਾ ਹੈ, ਉੱਥੇ ਜਾ ਕੇ ਬੈਠ ਜਾਂਦੀ ਹੈ। ਇਹ ਦਰਿੰਦਾ ਵੀ ਸੰਧਿਆ ਦੀ ਭਾਲ ਵਿੱਚ ਕੁਝ ਮਿੰਟਾਂ ਵਿੱਚ ਉੱਥੇ ਪਹੁੰਚ ਜਾਂਦਾ ਹੈ ਅਤੇ ਉਸ ਕੁੜੀ ਨਾਲ ਬਹਿਸਣ ਲੱਗ ਜਾਂਦਾ ਹੈ ਤੇ ਉਸ ਕੋਲ ਬੈਠ ਕੇ ਸਵਾਲ ਜਵਾਬ ਕਰਨ ਲੱਗ ਜਾਂਦਾ ਹੈ। ਇਹ ਉਸ ਨੂੰ ਕਹਿੰਦਾ ਹੈ ਕਿ ਤੂੰ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਹੈ, ਤੂੰ ਮੈਨੂੰ Instagram ਤੋਂ ਬਲੌਕ ਕਰ ਦਿੱਤਾ ਹੈ, ਕਿ ਮੈਂ ਇਸ ਕਾਬਲ ਹਾਂ, ਤੂੰ ਮੈਨੂੰ ਹੁਣ ਇਗਨੋਰ ਕਰਨ ਲੱਗ ਗਈ ਹੈ। ਸੰਧਿਆ ਇਸ ਖੂਨੀ ਨਾਲ ਬਹਿਸਣ ਤੋਂ ਬਚਣ ਲਈ ਵਾਰਡ ਨੰਬਰ 23 ਕੋਲੇ ਜਾ ਕੇ ਬੈਠ ਜਾਂਦੀ ਹੈ ਅਤੇ ਇਦਾਂ ਕਰਨ ਨਾਲ ਉਸ ਨੂੰ ਲੱਗਦਾ ਕਿ ਇਹ ਸ਼ਾਇਦ ਉੱਥੋਂ ਚਲਿਆ ਜਾਵੇਗਾ, ਪਰ ਅਜਿਹਾ ਨਹੀਂ ਹੁੰਦਾ। ਅਭਿਸ਼ੇਕ ਤਾਂ ਕਿਸੇ ਹੋਰ ਹੀ ਮਕਸਦ ਨਾਲ ਇੱਥੇ ਬੈਠਾ ਹੋਇਆ ਸੀ ਅਤੇ ਇਸ ਦਰਿੰਦੇ ਦੇ ਸਿਰ ਤੇ ਖੂਨ ਸਵਾਰ ਹੋਇਆ ਹੋਇਆ ਸੀ ਅਤੇ ਖੂਨੀ ਦਰਿੰਦਾ ਗੁੱਸੇ ਵਿੱਚ ਜਾ ਕੇ ਸੰਧਿਆ ਦੇ ਇੱਕ ਥੱਪੜ ਮਾਰ ਦਿੰਦਾ ਹੈ। ਬਿਨਾਂ ਕੁਝ ਸੋਚੇ ਸਮਝੇ ਆਪਣੀ ਪਾਕਟ ਦੇ ਵਿੱਚੋਂ ਇੱਕ ਚਾਕੂ ਕੱਢਦਾ ਹੈ ਤੇ ਬਿਨਾਂ ਕੁਝ ਸੋਚੇ ਸਮਝੇ ਸੰਧਿਆ ਤੇ ਹਮਲਾ ਕਰ ਦਿੰਦਾ ਹੈ। ਇਸ ਖੂਨੀ ਨੇ, ਇਸ ਦਰਿੰਦੇ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਘੱਟੋ ਘੱਟ 10 ਵਾਰ ਹਮਲਾ ਕੀਤਾ ਅਤੇ ਫਿਰ ਵੀ ਇਸ ਨੂੰ ਸਬਰ ਨਾ ਆਇਆ। ਫਿਰ ਇਸ ਦਰਿੰਦੇ ਨੇ ਉਸ ਕੁੜੀ ਦੇ ਉੱਪਰ ਬੈਠ ਕੇ ਇੰਨਾ ਜ਼ਿਆਦਾ ਹਮਲਾ ਕੀਤਾ ਕਿ ਉਸ ਕੁੜੀ ਦੀ ਮੌਕੇ ਤੇ ਹੀ ਮੌਤ ਹੋ ਗਈ। ਫਿਰ ਇਸ ਨੇ ਖੁਦ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ, ਜਿਸ ਵਿੱਚ ਇਹ ਸਫਲ ਨਾ ਹੋ ਪਾਇਆ। ਇਸ ਟਾਈਮ ਉੱਥੇ ਲਗਭਗ 15 ਤੋਂ ਵੀ ਜ਼ਿਆਦਾ ਲੋਕ ਸੀ, ਪਰ ਕਿਸੇ ਦੇ ਵਿੱਚ ਇੰਨੀ ਹਿੰਮਤ ਨਾ ਆਈ ਕਿ ਉਹ ਸੰਧਿਆ ਨੂੰ ਬਚਾ ਸਕਦਾ ਸੀ। ਇੱਥੋਂ ਤੱਕ ਕਿ ਹਸਪੀਟਲ ਦੇ ਸਿਕਿਉਰਿਟੀ ਗਾਰਡਸ ਨੇ ਵੀ ਆਪਣਾ ਫਰਜ਼ ਨਹੀਂ ਨਿਭਾਉਣਾ ਸਮਝਿਆ ਅਤੇ ਇਹ ਖੂਨੀ ਬਹੁਤ ਹੀ ਆਸਾਨੀ ਨਾਲ ਉਸ ਕੁੜੀ ਦਾ ਕਤਲ ਕਰਕੇ ਉਸ ਹਸਪੀਟਲ ਵਿੱਚੋਂ ਬਾਹਰ ਚਲਿਆ ਜਾਂਦਾ ਹੈ ਅਤੇ ਬਹੁਤ ਹੀ ਆਸਾਨੀ ਨਾਲ ਆਪਣੀ ਬਾਈਕ ਚੁੱਕ ਕੇ ਉਸ ਹਸਪੀਟਲ ਵਿੱਚੋਂ ਨਿਕਲ ਜਾਂਦਾ ਹੈ। ਅਤੇ ਦੁਪਹਿਰ ਦੇ ਲਗਭਗ 3:30 ਵਜੇ ਖਬਰ ਉਸ ਕੁੜੀ ਦੇ ਘਰਦਿਆਂ ਨੂੰ ਦਿੱਤੀ ਜਾਂਦੀ ਹੈ। ਜਦ ਤੱਕ ਉਹ ਹਸਪੀਟਲ ਪਹੁੰਚਦੇ ਹਨ, ਉਦੋਂ ਤੱਕ ਤਾਂ ਬਹੁਤ ਦੇਰ ਹੋ ਚੁੱਕੀ ਸੀ। ਜਦ ਇਸ ਕੁੜੀ ਦੇ ਘਰ ਦੇ ਹਸਪੀਟਲ ਵਿੱਚ ਪਹੁੰਚਦੇ ਹਨ, ਸੰਧਿਆ ਦੀ ਡੈੱਡ ਬੋਡੀ ਨੂੰ ਦੇਖ ਕੇ ਉਹਨਾਂ ਦਾ ਦੁੱਖ ਗੁੱਸੇ ਵਿੱਚ ਬਦਲ ਜਾਂਦਾ ਹੈ ਤੇ ਉਸ ਦਾ ਪਰਿਵਾਰ ਤੇ ਉੱਥੋਂ ਦੇ ਹੋਰ ਲੋਕਲ ਲੋਕ ਇਸ ਹਸਪੀਟਲ ਦੇ ਬਾਹਰ ਧਰਨਾ ਲਗਾ ਲੈਂਦੇ ਹਨ ਅਤੇ ਇਹ ਪ੍ਰੋਟੈਸਟ ਰਾਤ ਦੇ 10:30 ਵਜੇ ਤੱਕ ਚੱਲਦਾ ਹੈ। ਸਿਰਫ ਇੱਕੋ ਹੀ ਮੰਗ ਹੁੰਦੀ ਹੈ ਕਿ ਇਸ ਦਰਿੰਦੇ ਨੂੰ ਫੜ ਲਿਆ ਜਾਵੇ ਤੇ ਇਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇਸ ਨੂੰ ਦੇਖਦੇ ਹੋਏ ਪੁਲਿਸ ਨੇ ਸੰਧਿਆ ਦੇ ਘਰਦਿਆਂ ਨਾਲ ਹਮਦਰਦੀ ਜਤਾਈ ਅਤੇ ਵਾਅਦਾ ਕੀਤਾ ਕਿ ਇਸ ਮਰਡਰ ਦੀ ਪੂਰੀ ਇਨਵੈਸਟੀਗੇਸ਼ਨ ਹੋਵੇਗੀ ਤੇ ਉਸ ਖੂਨੀ ਨੂੰ ਵੀ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇਗੀ। ਪੁਲਿਸ ਵਾਲਿਆਂ ਨੇ ਇਹ ਵੀ ਚੀਜ਼ ਕਹੀ ਹੈ ਕਿ ਉਹਨਾਂ ਦੀ ਫੁੱਲ ਸਪੋਰਟ ਹੈ ਇਸ ਕੁੜੀ ਦੇ ਘਰਦਿਆਂ ਨਾਲ। ਫਿਲਹਾਲ ਤਾਂ ਇਸ ਖੂਨੀ ਨੂੰ ਪੁਲਿਸ ਵਾਲਿਆਂ ਵੱਲੋਂ ਅਰੈਸਟ ਕਰ ਲਿਆ ਗਿਆ ਹੈ ਤੇ ਇਹ ਦਰਿੰਦਾ ਜੇਲ੍ਹ ਵਿੱਚ ਬੈਠ ਕੇ ਹਰ ਰੋਜ਼ ਹਰ ਦਿਨ ਪਛਤਾਵੇਗਾ ਕਿ ਮੈਥੋਂ ਐਡੀ ਵੱਡੀ ਗਲਤੀ ਹੋ ਗਈ। ਇਸ ਤੋਂ ਵਧੀਆ ਇਸ ਮੁੰਡੇ ਦੀ ਉਮਰ ਵੀ ਹਲੇ ਕੀ ਸੀ। ਸੰਧਿਆ ਉਸ ਨੂੰ ਇਗਨੋਰ ਹੀ ਕਰ ਰਹੀ ਸੀ ਤਾਂ ਹੋਰ ਦੁਨੀਆ ਦੇ ਕੁੜੀਆਂ ਮੁੱਕ ਥੋੜੀ ਗਈਆਂ ਸਨ। ਇਹ ਇਸ ਕੁੜੀ ਦੇ ਕਤਲ ਕਰਨ ਨਾਲੋਂ ਆਪਣੀ ਇੱਕ ਨਵੀਂ ਜ਼ਿੰਦਗੀ ਵੀ ਸਟਾਰਟ ਕਰ ਸਕਦਾ ਸੀ ਜਾਂ ਕਿਸੇ ਹੋਰ ਨਾਲ ਰਿਲੇਸ਼ਨਸ਼ਿਪ ਵਿੱਚ ਜਾ ਸਕਦਾ ਸੀ, ਪਰ ਇਹ ਦਰਿੰਦਾ ਕਿਸੇ ਵੀ ਕੁੜੀ ਦੇ ਪਿਆਰ ਦੇ ਲਾਇਕ ਨਹੀਂ ਹੈ। ਪਰ ਹੁਣ ਚਾਹੇ ਜਿੰਨਾ ਕੋਈ ਮਰਜ਼ੀ ਹੋ ਜਾਵੇ, ਉਸ ਕੁੜੀ ਦੀ ਜਾਨ ਕਦੇ ਵੀ ਵਾਪਸ ਨਹੀਂ ਆ ਸਕਦੀ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਦਿਨ ਦਿਹਾੜੇ ਉੱਤੋਂ ਦੀ ਇੱਕ ਹਸਪੀਟਲ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਖੜੇ ਲੋਕ ਸਿਰਫ ਤਮਾਸ਼ਾ ਦੇਖ ਰਹੇ ਹੁੰਦੇ ਹਨ। ਕਿ ਇਨਸਾਨੀਅਤ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਜੇਕਰ ਸਾਡੇ ਸਾਹਮਣੇ ਕੋਈ ਗਲਤ ਚੀਜ਼ ਹੋ ਰਹੀ ਹੈ ਤਾਂ ਇਸ ਦੇ ਵਿਰੁੱਧ ਵਿੱਚ ਬਿਲਕੁਲ ਵੀ ਨਹੀਂ ਬੋਲਾਂਗੇ।